ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Punjabi Talks ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ Japan ਦੀ ਵੀ Japan ਨੂੰ ਇੰਨਾ ਜਿਹੜਾ DangerousCountry ਆ ਉਹ ਕਿਉਂ ਕਿਹਾ ਜਾਂਦਾ। ਇਹ ਕਿਹਾ ਜਾਂਦਾ ਕਿ ਜਿਹੜਾ Japan ਆ ਉਹ ਬਹੁਤ ਹੀ ਖਤਰਨਾਕ ਦੇਸ਼ ਮੰਨਿਆ ਜਾਂਦਾ। ਹਾਂਜੀ, ਗੱਲ ਕਰਦੇ ਹਾਂ Japan ਦੀ। Japan ਵਿੱਚ ਆਏ 2024 ਵਿੱਚ Earthquake ਨੂੰ ਸੀ ਆਫ Japan Earthquake ਜਾਂ ਫਿਰ ਨੋਟੋ ਪੈਨਿਨਸੂਲਾ Earthquake ਦਾ ਨਾਮ ਦਿੱਤਾ ਗਿਆ ਸੀ। Japan ਵਿੱਚ ਇੱਕ ਨੋਟੋ ਪੈਨਿਨਸੂਲਾ ਦਾ ਰੀਜਨ ਆ। ਨੋਟੋ ਪੈਨਿਨਸੂਲਾ ਕੀ ਆ, ਦੇਖਦੇ ਆ। ਨੋਟੋ ਪੈਨਿਨਸੂਲਾ ਉਹ ਆ ਜਿੱਥੇ ਜ਼ਮੀਨ ਦੇ ਤਿੰਨੇ ਪਾਸੇ ਪਾਣੀ ਹੁੰਦਾ, ਉਸ ਨੂੰ ਨੋਟੋ ਪੈਨਿਨਸੂਲਾ ਕਿਹਾ ਜਾਂਦਾ ਹੈ। ਜਿਹੜੀ Japan ਦੀ ਰਾਜਧਾਨੀ ਆ ਟੋਕੀਓ ਤੋਂ 500 ਕਿਲੋਮੀਟਰ ਦੀ ਦੂਰੀ ਤੇ ਹੈ, ਪਰ ਫਿਰ ਵੀ ਟੋਕੀਓ ਤੱਕ Earthquake ਨੂੰ ਫੀਲ ਕਰਿਆ ਗਿਆ ਵੀ ਇੱਥੇ ਇੰਨਾ ਜ਼ਿਆਦਾ ਆ ਜਿਹੜਾ Earthquake ਆਉਂਦਾ, ਉਹ ਟੋਕੀਓ ਤੱਕ ਵੀ ਜਿਹੜਾ Earthquake ਆ ਉਸਨੂੰ ਫੀਲ ਕਰਿਆ ਜਾ ਸਕਦਾ। ਪਹਿਲਾ ਸਵਾਲ ਇਹ ਹੈ ਕਿ Japan ਵਿੱਚ ਇੰਨੇ Earthquake ਦੇਖਣ ਨੂੰ ਆਪਾਂ ਨੂੰ ਕਿਉਂ ਮਿਲਦੇ ਨੇ? ਕਿਹਾ ਜਾਂਦਾ ਕਿ ਦੁਨੀਆ ਦਾ 16 ਮੇਜਰ ਟੈਕਟੋਨਿਕ ਪਲੇਟਸ ਦਾ ਨਕਸ਼ਾ ਜਿਹੜਾ, ਉਹ ਟੈਕਟੋਨਿਕ ਪਲੇਟਸ ਕੀ ਹੁੰਦੀਆਂ ਉਹਨਾਂ ਦੀ ਗੱਲ ਕਰਦੇ ਆ। ਜੋ ਟੈਕਟੋਨਿਕ ਪਲੇਟਸ ਨੇ ਉਹ ਧਰਤੀ ਦੀ ਆਊਟਰਮੋਸਟ ਲੇਅਰ ਆ, ਜੋ ਧਰਤੀ ਦੇ crust and upper part of mantle ਤੋਂ ਬਣਦੀ ਆ। ਧਰਤੀ ਤੇ ਕੋਰ ਵਿੱਚ ਜੋ ਹੀਟ ਜਨਰੇਟ ਹੋ ਰਹੀ ਹੈ, ਉਸ ਵਿੱਚ ਕਨਵੈਕਸ਼ਨ ਕਰੰਟ ਨਿਕਲਦੇ ਨੇ, ਜਿਸ ਕਾਰਨ ਜਿਹੜੀ ਟੈਕਟੋਨਿਕ ਪਲੇਟ ਆ ਉਹ ਹੌਲੀ ਹੌਲੀ ਹਿਲਦੀਆਂ ਰਹਿੰਦੀਆਂ ਤੇ ਇਹ 16 ਟੈਕਟੋਨਿਕ ਪਲੇਟਸ ਨੇ ਜੋ ਹੌਲੀ ਹੌਲੀ ਹਿਲਦੀਆਂ ਰਹਿੰਦੀਆਂ। ਸਾਲ ਭਰ ਸਾਲ ਵਿੱਚ ਇਹ ਆ ਜਿਹੜੀਆਂ ਟੈਕਟੋਨਿਕ ਪਲੇਟਸ ਉਹ ਹਿਲਦੀਆਂ ਰਹਿੰਦੀਆਂ। ਜਦੋਂ ਇੱਕ ਦੂਸਰੇ ਨਾਲ ਟਕਰਾਉਂਦੀਆਂ ਨੇ ਤਾਂ Earthquake ਦੇਖਣ ਨੂੰ ਮਿਲਦਾ ਤੇ ਜੋ ਦੇਸ਼ ਟੈਕਟੋਨਿਕ ਪਲੇਟਸ ਨਾਲ ਜੁੜਦੇ ਨੇ ਉੱਥੇ ਸਭ ਤੋਂ ਵੱਧ Earthquake ਦੇਖਣ ਨੂੰ ਮਿਲਦੇ ਨੇ। ਤੇ Japan ਦੀ ਖਾਸੀਅਤ ਇਹ ਹੈ ਕਿ ਉੱਥੇ ਚਾਰ ਟੈਕਟੋਨਿਕ ਪਲੇਟਸ ਇੱਕ ਦੂਸਰੇ ਨਾਲ ਮਿਲਦੀਆਂ ਨੇ। ਜਿਹੜੀ ਪਹਿਲੀ ਆ ਉਹ ਆ ਪੈਸੀਫਿਕ ਪਲੇਟ, ਦੂਸਰੀ ਫਿਲੀਪੀਨ ਪਲੇਟ, ਤੀਸਰੀ ਹੈਗੀ ਆ ਯੂਰੇਸ਼ੀਅਨ ਪਲੇਟ ਐਂਡ ਚੌਥੀ ਹੈਗੀ ਆ ਨਾਰਥ ਅਮੈਰੀਕਨ ਪਲੇਟ। ਤੇ ਇਹ ਸਭ ਤੋਂ ਵੱਡਾ ਕਾਰਨ ਆ Japan ਵਿੱਚ Earthquake ਦੇਖਣ ਲਈ। ਤੇ ਜੋ ਪੈਸੀਫਿਕ ਪਲੇਟ ਆ ਉਸ ਵਿੱਚ ਇੱਕ ਖਾਸ ਗੱਲ ਇਹ ਆ ਕਿ ਇਸ ਵਿੱਚ ਸਭ ਤੋਂ ਵੱਧ ਟੈਕਟੋਨਿਕ ਐਕਟੀਵਿਟੀਜ਼ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ ਤੇ ਪੈਸੀਫਿਕ ਬਾਉਂਡਰੀ ਨੂੰ ਰਿੰਗ ਆਫ ਫਾਇਰ ਵੀ ਕਹਿ ਕੇ ਬੁਲਾਉਂਦੇ ਆ, ਕਿਉਂਕਿ ਦੁਨੀਆ ਦੇ ਸਭ ਤੋਂ ਵੱਧ Earthquake ਤੇ ਜਵਾਲਾਮੁਖੀ ਆ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ। ਜੇ ਗੱਲ ਕਰੀਏ ਇੰਡੀਅਨ ਪਲੇਟਸ ਤੇ ਯੂਰੇਸ਼ੀਅਨ ਪਲੇਟਸ ਦੀ, ਇਹਨਾਂ ਦੀ ਬਾਊਂਡਰੀ ਆ ਜਿਹੜੀ ਉਹ ਨੇਪਾਲ ਤੋਂ ਹੋ ਕੇ ਗੁਜ਼ਰਦੀ ਆ, ਜਿੱਥੇ ਜਿਹੜੀਆਂ ਹਿਮਾਲਿਆ ਦੀਆਂ ਪਹਾੜੀਆਂ ਤੇ ਜਿਸ ਕਰਕੇ ਨੇਪਾਲ ਵਿੱਚ ਬਹੁਤ ਸਾਰੇ ਭੂਚਾਲ ਨੇ ਜਿਹੜੇ ਉਹ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਫਿਰ ਗੱਲ ਕਰਦੇ ਆ ਨਾਰਥ ਇੰਡੀਆ ਵਿੱਚ Earthquake, ਜਿਵੇਂ ਕਿ ਦਿੱਲੀ ਤੇ ਦਿੱਲੀ ਦੇ ਜਿਹੜੇ ਆਸ-ਪਾਸ ਇਲਾਕੇ ਲੱਗਦੇ ਆ, ਉਹਨਾਂ ਵਿੱਚ ਜ਼ਿਆਦਾ ਐਪਰੀਸ਼ੈਂਟ ਹੁੰਦਾ, ਤਾਂ ਉਹ ਇਹ ਦੋ ਪਲੇਟਸ ਵਿੱਚ ਮੌਜੂਦ ਹੁੰਦਾ। ਜੇ ਇਸ ਨੂੰ ਜੋੜਿਆ ਜਾਵੇ ਆਸਟ੍ਰੇਲੀਆ, ਰਸ਼ੀਆ ਤੇ ਯੂਰਪ ਰੀਜਨ ਨਾਲ, ਤਾਂ ਉੱਥੇ ਬਹੁਤ ਘੱਟ Earthquake ਦੇਖਣ ਨੂੰ ਮਿਲਦੇ ਨੇ। ਕਿਹਾ ਜਾਂਦਾ ਕਿ ਵੀ ਜੇ ਆਪਾਂ ਆਸਟ੍ਰੇਲੀਆ ਜਾਂ ਰਸ਼ੀਆ ਵਗੈਰਾ ਦੇਸ਼ਾਂ ਦੇ ਵਿੱਚ ਦੇਖੀਏ ਤਾਂ ਉੱਥੇ ਆਪਾਂ ਨੂੰ ਜਿਹੜੇ Earthquake ਆ ਉਹ ਦੇਖਣ ਨੂੰ ਨਹੀਂ ਮਿਲਣਗੇ, ਤਾਂ ਉਹ ਆਪਾਂ ਨੂੰ ਬਹੁਤ ਹੀ ਘੱਟ ਮਿਲਣਗੇ, ਬਹੁਤ ਹੀ ਉਸਦੇ ਘੱਟ ਚਾਂਸ ਹੋਣਗੇ ਕਿ ਆਪਾਂ ਉੱਥੇ Earthquake ਆ ਜਿਹੜੇ ਉਹ ਦੇਖ ਸਕਦੇ ਹਾਂ। ਕਿਉਂਕਿ ਉੱਥੇ Earthquake ਦੇਖਣ ਆਪਾਂ ਤਾਂ ਨਹੀਂ ਸਕਦੇ ਕਿਉਂਕਿ ਜਿਹੜੀ ਇਹ Earthquake ਦੀ ਫਰੀਕੁਐਂਸੀ ਆ ਉਹ ਲੋ ਹੁੰਦੀ ਹੈ। ਜੇ Earthquake ਉੱਥੇ ਆਉਂਦੇ ਵੀ ਨੇ ਤਾਂ ਉਹ ਇੰਨੇ ਖਤਰਨਾਕ ਨਹੀਂ ਹੁੰਦੇ ਜਿੰਨੇ ਖਤਰਨਾਕ Japan ਦੇ Earthquake ਹੁੰਦੇ ਨੇ। ਜੋ ਮੇਜਰ ਟੈਕਟੋਨਿਕ ਪਲੇਟਸ ਨੇ, ਉਹਨਾਂ ਵਿੱਚ ਮਾਈਨਰ ਪਲੇਟਸ ਪਾਈਆਂ ਗਈਆਂ ਹੁੰਦੀਆਂ, ਛੋਟੀਆਂ ਵਿੱਚ ਵੱਡੀਆਂ ਵੀ ਪਲੇਟਸ ਹੁੰਦੀਆਂ ਜਿਹੜੀਆਂ ਉਹ ਪਾਈਆਂ ਜਾਂਦੀਆਂ, ਪਰ ਕਈ ਵਾਰ ਜੋ ਇਹ ਵੱਡੀਆਂ ਪਲੇਟਸ ਆਪਸ ਵਿੱਚ ਟਕਰਾਉਂਦੀਆਂ ਨੇ ਤਾਂ ਉਹ ਜਿਹੜਾ ਉਹਨਾਂ ਦਾ ਅਸਰ ਹੁੰਦਾ ਉਹ ਆਪਾਂ ਨੂੰ ਦੇਖਣ ਲਈ ਮਿਲਦਾ, ਜਿਵੇਂ ਕਿ ਕਨਵਰਜੈਂਟ ਬਾਊਂਡਰੀ, ਜਦੋਂ ਕਿ ਪਲੇਟਸ ਟਕਰਾ ਕੇ ਇੱਕ ਦੂਸਰੇ ਵਿੱਚ ਚਲੀ ਜਾਂਦੀ ਆ, ਤਾਂ ਡਿਵਰਜੈਂਟ ਬਾਊਂਡਰੀ, ਜਿੱਥੇ ਦੋ ਪਲੇਟਸ ਇੱਕ ਦੂਸਰੇ ਤੋਂ ਦੂਰ ਹੋ ਜਾਂਦੀ ਆ। ਜਿਹੜੀ ਟਰਾਂਸਫਾਰਮ ਬਾਊਂਡਰੀ ਆ, ਉਹ ਪੈਰਲਲ ਪਲੇਟ ਇੱਕ ਦੂਸਰੇ ਦੇ ਅਗੇਂਸਟ ਮੂਵ ਕਰਨ ਲੱਗ ਜਾਂਦੀ ਆ। ਤਾਂ ਜਿਹੜੀ ਕਨਵਰਜੈਂਟ ਟਰਾਂਸਫਾਰਮ ਬਾਊਂਡਰੀ ਆ, ਉਸਦੇ ਵਿੱਚ ਜ਼ਿਆਦਾ Earthquake ਆਉਂਦੇ ਨੇ। ਤੇ ਜੋ ਪੈਸੀਫਿਕ ਪਲੇਟ ਬਾਊਂਡਰੀ ਆ, ਇਸ ਵਿੱਚ ਪੈਸੀਫਿਕ ਬਾਊਂਡਰੀ ਆ ਤੇ ਕਨਵਰਜੈਂਟ ਬਾਊਂਡਰੀ ਆ, ਉਸ ਵਿੱਚ ਇੱਕ ਸਬਸੈਕਸ਼ਨ ਜ਼ੋਨ ਹੁੰਦਾ, ਜਿਹੜਾ ਸਬਸੈਕਸ਼ਨ ਜ਼ੋਨ ਵਿੱਚ ਜਿਹੜਾ ਜ਼ਿਆਦਾ Earthquake ਦੇਖਣ ਨੂੰ ਮਿਲਦੇ ਨੇ। ਜਦੋਂ ਇੱਕ ਪਲੇਟ ਦੂਸਰੇ ਨਾਲ ਟਕਰਾਉਂਦੀ ਆ ਤਾਂ ਇੱਕ ਦੂਸਰੇ ਨਾਲ ਮਿਲ ਜਾਂਦੀ ਆ, ਤਾਂ ਜਿਹੜਾ ਮੈਂਟਲ ਵਿੱਚ ਉਹ ਜਿਹੜੀ ਪਲੇਟ ਹੁੰਦੀ ਉਹ ਮੈਂਟਲ ਵਿੱਚ ਚਲੀ ਜਾਂਦੀ ਆ, ਤਾਂ ਸਮੁੰਦਰ ਵਿੱਚ ਇੱਕ ਟੋਆ ਜਿਹਾ ਬਣ ਜਾਂਦਾ ਦੋਨਾਂ ਪਲੇਟਸ ਦੀ ਬਾਊਂਡਰੀ ਤੇ, ਜਿਸ ਨੂੰ ਜਿਹੜਾ ਉਹ ਟੋਆ ਹੁੰਦਾ ਉਸ ਨੂੰ ਆਪਾਂ ਟਰੰਚ ਕਹਿੰਦੇ ਆ। ਸਮੁੰਦਰ ਅੰਦਰ ਟਰੰਚ ਸਭ ਤੋਂ ਗਹਿਰਾ ਹਿੱਸਾ ਹੁੰਦਾ। ਆਪਾਂ ਆਪਣੇ ਆਸ-ਪਾਸ 3 ਤੋਂ 4 ਕਿਲੋਮੀਟਰ ਘੇਰੇ ਤੋਂ ਹੋ ਕੇ ਘੇਰਾ ਇਹਦਾ ਹੋ ਸਕਦਾ ਨਾ। ਧਰਤੀ ਦਾ ਡੀਪੈਸਟ ਪੁਆਇੰਟ ਇਹ ਜਿਹੜਾ ਹੈਗਾ, ਇਹ ਧਰਤੀ ਦਾ ਡੀਪੈਸਟ ਪੁਆਇੰਟ ਆ, ਜੋ ਸਮੁੰਦਰ ਅੰਦਰ ਮੈਰੀਨਾ ਟਰੈਂਚ ਆ, ਉਹ ਇੱਕ ਜਿਹੜਾ ਉਹ ਇੱਕ ਟਰੈਂਚ ਆ, ਉਸਦੀ ਜਿਹੜੀ ਉਹ 10.9 ਕਿਲੋਮੀਟਰ ਨੀਚੇ ਤੱਕ ਜਾਂਦਾ। ਮੈਰੀਨਾ ਟਰੈਂਚ ਵਿੱਚ ਜੋ ਚੈਲੰਜਰ ਡੀਪ ਆ, ਉਹ ਡੀਪੈਸਟ ਪੁਆਇੰਟ ਆ ਸਮੁੰਦਰ ਦਾ। ਤੇ ਜਿਹੜੇ ਇਹ Japan ਵਿੱਚ ਭੁਚਾਲ ਆਉਂਦੇ ਆ, ਕਿਹਾ ਜਾਂਦਾ ਕਿ ਇਹ ਬਹੁਤ ਹੀ ਖਤਰਨਾਕ ਹੁੰਦੇ ਆ ਤੇ ਜਿਹੜੇ ਲੋਕਾਂ ਦੇ ਘਰ ਵਗੈਰਾ ਹੁੰਦੇ ਆ, ਉਹ ਵੀ ਟੁੱਟ ਫੁੱਟ ਜਾਂਦੇ ਆ। ਤੇ ਕਿਹਾ ਜਾਂਦਾ ਵੀ ਜਿਵੇਂ ਇੱਥੇ ਇੰਨਾ ਭੁਚਾਲ ਆਉਂਦਾ, ਪਰ ਜਿਹੜੀ ਲੋਕਾਂ ਦੀ ਆਬਾਦੀ ਆ ਉਹ ਫਿਰ ਵੀ ਹਜੇ ਵੀ 90% ਤੱਕ ਹੈਗੀ ਆ। ਤੇ ਲੋਕਾਂ ਦੇ ਘਰ-ਬਾਰ ਜਿਹੜੇ ਉਹ ਆ, ਉਹ ਬਹੁਤ ਹੀ ਉਸ ਤਰੀਕੇ ਨਾਲ ਬਣਾਉਂਦੇ ਆ ਕਿ ਵੀ ਜਦੋਂ ਭੁਚਾਲ ਆਵੇ ਤਾਂ ਉਹ ਜਿਹੜੇ ਉਹਨਾਂ ਦੇ ਘਰ-ਬਾਰ ਆ ਉਹ ਖਰਾਬ ਨਾ ਹੋਣ ਤੇ ਉਹਨਾਂ ਨੂੰ ਪਤਾ ਲੱਗ ਜੇ ਵੀ ਹੁਣ ਭੁਚਾਲ ਆ ਗਿਆ ਹੈ। ਤਾਂ ਜਿਹੜਾ Japan ਦੇਸ਼ ਆ, ਉਸ ਵਿੱਚ ਬਹੁਤ ਹੀ ਨੁਕਸਾਨ ਹੁੰਦਾ ਹੈ, ਕਿਉਂਕਿ ਉੱਥੇ ਹਰ ਵਕਤ ਐਂ ਨਹੀਂ ਪਤਾ ਵੀ ਕਦੋਂ ਭੁਚਾਲ ਆ ਜਾਵੇ। ਤਾਂ ਕਰਕੇ ਜਿਹੜਾ Japan ਆ, ਉਸਨੂੰ ਖਤਰਨਾਕ ਦੇਸ਼ ਕਿਹਾ ਜਾਂਦਾ ਹੈ। ਤੇ ਜਿਹੜੇ ਉੱਥੋਂ ਦੇ ਲੋਕ ਆ, ਉਹ ਵੀ ਭੁਚਾਲ ਤੋਂ ਡਰਦੇ ਨਹੀਂ, ਸਗੋਂ ਉਹ ਉਸਦਾ ਸਾਹਮਣਾ ਕਰਦੇ ਨੇ ਤੇ ਉਹ ਬਹੁਤ ਸਾਰੇ ਜਿਹੜੇ ਆਈਡੀਆਜ਼ ਹੁੰਦੇ ਆ, ਉਹ ਲੱਭਦੇ ਰਹਿੰਦੇ ਆ ਵੀ ਅਸੀਂ ਕਿਵੇਂ ਇਸ ਤੋਂ ਰੋਕ ਸਕੀਏ ਤੇ ਕਿਵੇਂ ਜਿਹੜੇ ਆਪਣੇ ਘਰ ਆ, ਉਹ ਘਰ-ਬਾਰ ਆ ਜਿਹੜੇ ਉਹ ਤਿਆਰ ਕਰ ਸਕੀਏ ਕਿ ਸਾਨੂੰ ਜਿਹੜਾ Japan ਵਿੱਚ ਭੁਚਾਲ ਆਉਂਦਾ ਉਸ ਬਾਰੇ ਪਤਾ ਲੱਗ ਸਕੇ। ਤਾਂ ਉਹ ਇਸ 'ਤੇ ਬਹੁਤ ਹੀ ਖੋਜ ਵਗੈਰਾ ਕਰ ਰਹੇ ਨੇ ਤੇ ਉਹ ਇਸ ਗੱਲ ਤੋਂ ਪਿੱਛੇ ਨਹੀਂ ਹਟਦੇ ਤੇ ਆਪਣਾ ਜਿਹੜਾ ਕੰਮ ਆ ਉਹ ਜਾਰੀ ਰੱਖਦੇ ਆ। ਤੇ ਜੋ ਉਹ ਆਪਣਾ ਇਹ ਕੰਮ ਆ ਜਿਹੜਾ ਜਾਰੀ ਰੱਖਦੇ ਆ ਵੀ ਸਾਨੂੰ ਜਿਹੜੇ ਇਹ ਕੰਮ ਆ ਇਸ ਵਿੱਚ ਕੋਈ ਵੀ ਦਿੱਕਤ ਮਹਿਸੂਸ ਨਾ ਹੋਵੇ। ਤਾਂ ਉਹ ਇਹਨਾਂ ਦੇ ਲਈ, ਇਸ ਭੁਚਾਲ ਦੇ ਲਈ ਲੜਨ ਦੇ ਲਈ ਆਪਣੇ ਲਈ ਆਪਣਾ ਪੂਰਾ ਜ਼ੋਰ ਤਾਣ ਲਗਾ ਕੇ ਰੱਖਦੇ ਨੇ। ਤਾਂ ਕਰਕੇ ਜਿਹੜਾ Japan ਸ਼ਹਿਰ ਆ, ਉਸਨੂੰ ਬਹੁਤ ਹੀ ਖਤਰਨਾਕ ਦੇਸ਼ ਕਿਹਾ ਜਾਂਦਾ ਹੈ, ਕਿਉਂਕਿ ਉੱਥੇ ਬਹੁਤ ਹੀ ਤਰ੍ਹਾਂ ਦੇ ਭੁਚਾਲ, Tsunami ਵਗੈਰਾ ਆਉਂਦੀਆਂ ਨੇ।